ਨਮਸਕਾਰ ਜੀ, welcome Samana Today news. Samana Bhawanigarh road ਤੇ 2 ਮਹੀਨੇ ਪਹਿਲਾਂ ਬਣਾਇਆ ਡਿਵਾਈਡਰ, ਜਿਸ ਤੇ ਸਰਕਾਰ ਵੱਲੋਂ ਕਰੋੜਾਂ ਰੁਪਏ ਖਰਚ ਕੀਤੇ ਗਏ ਸਨ, ਪਰ ਠੇਕੇਦਾਰ ਵੱਲੋਂ ਘਟੀਆ ਮਟੀਰੀਅਲ ਵਰਤਿਆ ਗਿਆ, ਜਿਸ ਕਾਰਨ 2 ਮਹੀਨੇ ਵਿੱਚ ਢਹਿ ਢੇਰੀ ਹੋ ਗਿਆ। ਦੱਸਣਯੋਗ ਹੈ ਕਿ ਸਾਬਕਾ ਕੈਬਨਿਟ ਮੰਤਰੀ ਵਿਜੇ ਇੰਦਰ ਸਿੰਗਲਾ ਵੱਲੋਂ ਸਮਾਣਾ ਭਵਾਨੀਗੜ੍ਹ ਰੋਡ ਬਣਾਉਣ ਲਈ ਗ੍ਰਾਂਟ ਦਿੱਤੀ ਗਈ ਸੀ। ਸੜਕ ਦੇ ਵਿਚਾਲੇ ਗੱਡੀਆਂ ਦੇ ਆਉਣ ਜਾਣ ਲਈ ਡਿਵਾਈਡਰ ਬਣਾਏ ਗਏ ਸੀ ਕਿ ਜਿਸ ਨਾਲ ਵਾਹਨਾਂ ਨੂੰ ਚਲਾਉਣ ਵਿੱਚ ਕੋਈ ਪਰੇਸ਼ਾਨੀ ਨਾ ਆਵੇ। ਇਹ ਡਿਵਾਈਡਰ ਬੰਦਾ ਸਿੰਘ ਬਹਾਦਰ ਚੌਂਕ ਤੱਕ ਬਣਾਏ ਜਾਣੇ ਸੀ, ਪਰ ਇਸ ਨੂੰ ਚੌਂਕ ਤੱਕ ਬਣਾਉਣ ਦੀ ਬਜਾਏ ਅੱਧ ਵਿੱਚ ਹੀ ਛੱਡ ਦਿੱਤਾ ਗਿਆ। ਜੋ ਵਾਹਨ ਬੰਦਾ ਸਿੰਘ ਬਹਾਦਰ ਚੌਂਕ ਵੱਲੋਂ ਸਪੀਡ ਨਾਲ ਆਉਂਦੇ ਹਨ, ਉਹਨਾਂ ਨੂੰ ਡਿਵਾਈਡਰ ਦਿਖਾਈ ਨਹੀਂ ਦਿੰਦਾ ਅਤੇ ਗੱਡੀਆਂ ਡਿਵਾਈਡਰ ਨਾਲ ਟਕਰਾਉਂਦੀਆਂ ਹਨ। ਰੋਜ਼ਾਨਾ ਕਈ ਹਾਦਸੇ ਹੁੰਦੇ ਹਨ। ਸਮਾਣਾ ਸ਼ਹਿਰ ਵਾਸੀ ਕ੍ਰਿਸ਼ਨ ਮਿੱਤਲ, ਕ੍ਰਿਸ਼ਨ ਧੀਮਾਨ, ਸੁੱਖਾ ਸਿੰਘ, ਪਿਆਰਾ ਲਾਲ, ਲక్ష్ਮੀ ਨਾਰਾਇਣ ਨੇ ਕਿਹਾ ਕਿ ਡਿਵਾਈਡਰ ਨੂੰ ਬੰਦਾ ਸਿੰਘ ਬਹਾਦਰ ਚੌਂਕ ਤੱਕ ਬਣਾਇਆ ਜਾਵੇ, ਜਿਸ ਨੂੰ ਵਿਚਾਲੇ ਹੀ ਛੱਡ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ 2 ਮਹੀਨੇ ਵਿੱਚ ਡਿਵਾਈਡਰ ਕਿਵੇਂ ਟੁੱਟ ਸਕਦਾ ਹੈ? ਇਹ ਡਿਵਾਈਡਰ ਬਣਾਉਣ ਦਾ ਠੇਕਾ ਜਿਸ ਠੇਕੇਦਾਰ ਨੂੰ ਦਿੱਤਾ ਸੀ, ਉਸ ਦੀ ਜਾਂਚ ਕੀਤੀ ਜਾਵੇ। ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਗੱਡੀ ਡਿਵਾਈਡਰ ਨਾਲ ਟਕਰਾ ਕੇ ਕਿਵੇਂ ਪੁੱਠੀ ਹੋ ਗਈ, ਪਰ ਲੋਕਾਂ ਦੀ ਜਾਨ ਨੂੰ ਵੀ ਖਤਰਾ ਬਣਿਆ ਹੋਇਆ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਜਲਦੀ ਦਿੱਤਾ ਜਾਵੇ ਤੋਂ ਇਸ ਤੋਂ ਪਹਿਲਾਂ ਕੋਈ ਵੱਡੀ ਘਟਨਾ ਨਾ ਵਾਪਰ ਜਾਵੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕਿੰਨੇ ਕੁ ਮਹੀਨੇ ਹੋਏ? 2 ਮਹੀਨੇ ਹੋਏ ਨੇ ਬਣੇ ਨੂੰ? 2 ਹੀ ਮਹੀਨੇ ਹੋਏ ਆ?
ਹਾਂ ਜੀ ਹਾਂ। ਉਹ ਬੰਦੇ ਦੀ ਤਾਂ ਰਾਤ ਬਾਂਹ ਟੁੱਟ ਗਈ, ਉਹ ਪਰਲਿਆਂ ਦੀ ਲੱਤ ਟੁੱਟ ਗਈ, ਇੱਕ ਨੂੰ ਚੱਕਦੇ ਦੀ।
ਜਾ ਰਹਾ, ਜਾ ਰਹਾ, ਜਾ ਰਹਾ ਮੈਂ। ਮੈਂ ਥੋੜੀ ਇਹ
ਕੱਟ ਨਹੀਂ ਜੀ, ਇਹ ਡਿਵਾਈਡਰ ਹੀ ਨਾ ਜਿਹੜਾ ਗਲਤ ਆ ਜੀ, ਇਹ ਸ਼ੁਰੂ ਤੋਂ ਨਹੀਂ ਹੈਗਾ। ਆਪਣੇ ਘੱਗਾ ਰੋਡ ਤੇ ਨਹੀਂ ਐ ਗੱਡੀਆਂ ਚੜ੍ਹਦੀਆਂ। ਮੇਰਾ ਨਾਂ ਜੀ ਕ੍ਰਿਸ਼ਨ ਧੀਮਾਨ ਹੈ।
ਕ੍ਰਿਸ਼ਨ ਕੁਮਾਰ।
ਹਾਂਜੀ।
ਕ੍ਰਿਸ਼ਨ ਕੁਮਾਰ ਜੀ, ਡਿਵਾਈਡਰ ਬਣੇ ਨੂੰ ਕਿੰਨੀ ਚਿਰ ਹੋ ਗਈ ਹੈ?
ਇਹਨਾਂ ਨੂੰ 2 ਮਹੀਨੇ ਹੋ ਗਏ ਜੀ ਬਣਿਆ ਨੂੰ।
2 ਮਹੀਨੇ ਛੇ ਹੋ ਗਏ।
ਹਾਂਜੀ।
ਵੀ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਹੋਇਆ?
ਕੋਈ ਫਾਇਦਾ ਨਹੀਂ ਹੋਇਆ ਜੀ, ਬਹੁਤ ਐਕਸੀਡੈਂਟ ਹੁੰਦੇ ਨੇ। ਰਾਤ ਵੀ 2 ਐਕਸੀਡੈਂਟ ਹੋਏ ਨੇ ਜੀ। ਇੱਕ ਗੱਡੀ ਉਹ ਖੜੀ ਹੈ, ਇੱਕ ਉਹ ਖੜੀ ਹੈ। ਇੱਕ ਬੰਦੇ ਦੀ ਲੱਤ ਟੁੱਟ ਗਈ ਤੇ ਇੱਕ ਦੀ ਬਾਂਹ ਟੁੱਟ ਗਈ। ਇਹ ਬਹੁਤ ਜ਼ਿਆਦਾ ਗਲਤ ਆ ਜੀ। ਕੋਈ ਲਾਈਟ ਨਹੀਂ, ਕੋਈ ਕੁਛ ਨਹੀਂ ਹੈਗਾ ਉਰੇ। ਬੰਦਾ ਉਧਰੋਂ ਆਉਂਦਾ ਤੇ ਉਹਨੂੰ ਦਿਖਦਾ ਹੀ ਨਹੀਂ ਹੈਗਾ ਵੀ ਡਿਵਾਈਡਰ ਹੈ, ਨਾ ਕੋਈ ਲਾਈਟ ਆ, ਨਾ ਕੁਛ ਹੈ। ਇਹ ਟੁੱਟਿਆ ਪਿਆ ਬੁਰੀ ਤਰ੍ਹਾਂ, ਬਹੁਤ ਬੁਰਾ ਹਾਲ ਹੈ ਜੀ ਇਹਦਾ।
ਵੀ ਲੋਕਾਂ ਦੇ ਐਕਸੀਡੈਂਟ ਦਾ ਕਾਰਨ ਇਹ?
ਐਕਸੀਡੈਂਟ ਦਾ ਕਾਰਨ ਹੀ ਇਹੀ ਹੈ ਜੀ, ਡਿਵਾਈਡਰ ਇਹ ਵਿਚਾਲੇ ਛੱਡਤਾ ਜੀ, ਕੰਮ ਪੂਰਾ ਨਹੀਂ ਚੜਾਇਆ ਹੈਗਾ ਉਹਨਾਂ ਨੇ। ਡਿਵਾਈਡਰ ਪੂਰਾ ਆਪਣਾ ਚੌਂਕ ਤੱਕ ਬਣਨਾ ਚਾਹੀਦਾ ਸੀ ਤਾਂ ਕਿ ਉਧਰੋਂ ਬੰਦਾ ਅਵੇਅਰ ਹੋ ਕੇ ਪੂਰਾ ਆਵੇ ਨਾ। ਇਹ ਅੱਧ ਵਿਚਾਲੇ ਜਾ ਕੇ ਖਤਮ ਕਰਤਾ, ਇੱਥੇ ਬੰਦ ਕਰਤਾ ਜੀ ਇਹ ਕੰਮ ਇਹਨਾਂ ਨੇ।
ਇਹ ਪੂਰਾ ਹੋਣਾ ਚਾਹੀਦਾ।
ਇਹ ਪੂਰਾ ਹੋਣਾ ਚਾਹੀਦਾ ਸੀ, ਜਾਂ ਬਣਨਾ ਹੀ ਨਹੀਂ ਚਾਹੀਦਾ ਸੀ, ਜਾਂ ਪੂਰਾ ਹੋਣਾ ਚਾਹੀਦਾ ਸੀ।
ਬੰਦਾ ਸਿੰਘ ਬਹਾਦਰ ਤੱਕ ਚੌਂਕ ਤੱਕ ਪੂਰਾ ਹੋਣਾ ਚਾਹੀਦਾ ਨਾ।
ਹਾਂ।
ਸੁੱਖਾ ਕਾਲਾ ਵੀ ਕਹਿੰਦੇ, ਸੁੱਖਾ ਵੀ ਕਹਿੰਦੇ ਨੇ ਜੀ।
ਸੁੱਖੇ, ਇਹ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ ਹੈ?
ਕੋਈ ਫਾਇਦਾ ਨਹੀਂ ਜੀ, ਕੋਈ ਫਾਇਦਾ ਨਹੀਂ। ਆ ਵੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਜੀ ਡਿਵਾਈਡਰ ਦੇਖੋ। ਰਾਤ ਤਿੰਨ ਚਾਰ ਗੱਡੀਆਂ ਚੜ ਗਈਆਂ ਨੇ, ਇੱਕ ਮੁੰਡੇ ਦੀ ਲੱਤ ਟੁੱਟ ਗਈ ਹੈ, ਦੋ ਦੇ ਸਿਰ ਤੇ ਵੱਜੀਆਂ ਸੱਟਾਂ ਜੀ।
ਹਾਂ ਹਾਂ ਜੀ, ਹਾਂ ਜੀ, ਬਹੁਤ ਮੁਸ਼ਕਲ ਗੱਡੀ ਚੋਂ ਕੱਢੇ ਨੇ ਜੀ, ਬੁਰੀ ਹਾਲਤ ਨਾਲ ਕੱਢੇ ਨੇ ਜੀ ਅਸੀਂ। ਇਹ ਤਾਂ ਬੜਾ ਬੁਰਾ ਹਾਲ ਹੈ ਜੀ। ਇਹ ਤਾਂ ਤੋੜ ਤੱਕ ਬਣਨਾ ਚਾਹੀਦਾ, ਬੰਦਾ ਸਿੰਘ ਬਹਾਦਰ ਚੌਂਕ ਤੱਕ ਬਣਨਾ ਚਾਹੀਦਾ ਜੀ। ਇਹ ਤਾਂ ਅੱਧ ਵਿੱਚ ਅੱਧਾ ਛੱਡਤਾ ਜੀ, ਐਕਸੀਡੈਂਟ ਦਾ ਘਰ ਬਣ ਗਿਆ ਜੀ। ਇਹ ਤੇ ਬਿਲਕੁਲ ਐਕਸੀਡੈਂਟ ਦਾ ਘਰ ਹੈ, ਜ਼ਿਆਦਾ ਐਕਸੀਡੈਂਟ ਹੋ ਰਹੇ ਨੇ ਇੱਥੇ ਦਿਨੋਂ ਦਿਨ ਜ਼ਿਆਦਾ।
ਤੁਹਾਡਾ ਜੀ?
ਕ੍ਰਿਸ਼ਨਦੇਵ ਜੀ।
ਕਿਸ਼ਨ ਭਿੱਲਾ ਜੀ, ਆ ਡਿਵਾਈਡਰ ਬਣੇ 2 ਮਹੀਨੇ ਹੋ ਗਏ।
ਹਾਂਜੀ। ਹਾਂਜੀ ਹਾਂਜੀ।
ਇਹ ਖੇਰੂ ਖੇਰੂ ਹੋ ਗਿਆ ਕਿ ਕਿੰਨੇ ਕੁ ਲੱਖਾਂ ਰੁਪਏ ਲਾ ਕੇ ਬਣਾਉਂਦੇ, ਫਿਰ ਕੀ ਕੀ ਫਾਇਦਾ?
ਬਿਲਕੁਲ। ਇਹ ਜਿਹੜਾ ਡਿਵਾਈਡਰ ਬਣਿਆ, ਵੈਸੇ ਤਾਂ ਬਣੀ ਢੰਗ ਨਾਲ ਨਹੀਂ ਹੈਗਾ। ਜਦੋਂ ਡਿਵਾਈਡਰ ਬਣਦੇ ਉਦੋਂ ਵੀ ਮਤਲਬ ਮਹੱਲਿਆਂ ਨੇ ਤੇ ਦੁਕਾਨਦਾਰਾਂ ਨੇ ਕਾਫੀ ਜ਼ਿਆਦਾ ਇਤਰਾਜ਼ ਕਰਿਆ ਸੀਗਾ। ਡਿਵਾਈਡਰ ਦੀ ਸ਼ਕਲ 'ਚ ਡਿਵਾਈਡਰ ਨਹੀਂ ਹੈਗੇ, ਕਿਤੇ ਕੱਟ ਛੱਡ ਤੇ 20-20 ਫੁੱਟ ਦੇ, ਕਿਤੇ ਡਿਵਾਈਡਰ ਬਣਾਤਾ। ਕਈ ਵਾਰ ਗੱਡੀਆਂ ਆਉਂਦੀਆਂ ਨੇ ਰਾਤ ਬਰਾਤੇ, ਕੋਈ ਜਵਾਕ ਆਉਂਦਾ, ਗੱਡੀ ਉੱਪਰ ਚੜ੍ਹ ਜਾਂਦੀ ਹੈ। ਕੱਟ ਛੱਡ ਤੇ ਬਹੁਤ ਜ਼ਿਆਦਾ ਡਿਵਾਈਡਰ ਦੀ ਕੋਈ ਇਹ ਸੇਫ ਨਹੀਂ ਹੈਗਾ ਤੇ ਖਤਰਨਾਕ ਕੰਮ ਹੈ ਜੀ। ਜਿਹੜਾ ਗੱਡੀਆਂ ਦਾ ਨੁਕਸਾਨ ਹੁੰਦਾ, ਮੇਰੇ ਖਿਆਲ ਜਾਨੀ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਰਹੇ ਨੇ। ਆਹ ਦੇਖੋ ਤੁਹਾਡੇ ਸਾਹਮਣੇ ਇੱਕ ਡਿਵਾਈਡਰ ਦੇ ਗੱਡੀ ਚੜ੍ਹ ਗਈ ਸਾਰੀ, ਇਹ 20-25 ਵਾਰ ਟੁੱਟ ਗਏ, ਜਿਹੜੇ ਕਿ ਇਹ ਹੈ ਨਹੀਂ ਡਿਵਾਈਡਰ ਸਹੀ ਢੰਗ ਨਾਲ ਨਹੀਂ ਬਣੇ ਜੀ।
ਯਾਨੀ ਕਿ ਜਿਹੜੇ ਪੈਸੇ ਲਾਏ ਖਰਾਬ ਹੋਣ।
ਪੈਸੇ ਲੈ ਖਰਾਬ ਜੀ, ਮਤਲਬ ਜਿਹੜੀ ਜ਼ਿੰਦਗੀਆਂ ਦਾ ਨੁਕਸਾਨ ਹੋ ਰਿਹਾ, ਗੱਡੀਆਂ ਦਾ ਨੁਕਸਾਨ ਹੋ ਰਿਹਾ, ਲੱਖਾਂ ਰੁਪਏ ਦੀ ਗੱਡੀਆਂ ਦਾ ਨੁਕਸਾਨ ਹੁੰਦਾ। ਪਤਾ ਨਹੀਂ ਕਿੱਥੇ ਦੀ ਗੱਡੀ ਆਉਂਦੀ ਹੈ, ਕਿੱਥੇ ਨਾ ਚੜ੍ਹ ਜਾਂਦੀ ਹੈ। ਡਿਵਾਈਡਰ ਦੀ ਸ਼ਕਲ 'ਚ ਡਿਵਾਈਡਰ ਨਹੀਂ ਹੈਗੇ ਇਹ। ਸੱਚਾਈ ਇਹ ਹੈ ਵੀ ਕੱਟ ਛੱਡ ਤੇ ਜਿਹਨੇ ਵੀ ਕਹਿ ਤਾ ਕੱਟ ਛੱਡ ਦੋ, ਕਿਤੇ ਡਿਵਾਈਡਰ ਦਿੱਤਾ, ਤੁਰਤ ਡਿਵਾਈਡਰ ਬਣਨਾ ਦੀ 92 ਬਣਨਾ ਦੀ 92, ਉਹਨੂੰ ਕਹਿੰਦੇ ਨੇ 92। ਇਹ ਕੱਟ ਛੱਡ ਤੇ ਕਿਤੇ ਬਣਾਤਾ, ਪੈਸੇ ਖਾ ਕੇ ਮਤਲਬ ਸਮਾਨ ਗਿਆ ਕੰਮ ਜੀ ਫਤਿਹ।